ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Live Tej Channel. ਅੱਜ ਸਾਡੇ ਨਾਲ ਮੌਜੂਦ ਨੇ ਗੁਰਦੀਪ ਸਿੰਘ ਰੰਧਾਵਾ, aam aadmi party ਵੱਲੋਂ ਟਿਕਟ ਮਿਲੀ ਹੈ ਡੇਰਾ ਬਾਬਾ ਨਾਨਕ ਹਲਕੇ ਤੋਂ। ਹਾਂਜੀ ਸਰ, ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਆਮ ਆਦਮੀ ਪਾਰਟੀ ਸ੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਹਾਂ ਕਿ ਜਿਨ੍ਹਾਂ ਨੇ ਇੱਕ ਨਿਮਾਣੇ ਜਿਹੇ ਬੰਦੇ 'ਤੇ ਇੰਨਾ ਵੱਡਾ ਵਿਸ਼ਵਾਸ ਕਰਕੇ ਪਾਰਟੀ ਦੀ ਟਿਕਟ ਨਿਵਾਜ ਕੇ ਮੈਨੂੰ ਇੱਥੇ ਸੇਵਾ ਕਰਨ ਦਾ ਮੌਕਾ ਦਿੱਤਾ। ਸਭ ਤੋਂ ਪਹਿਲਾਂ ਮੈਂ ਆਮ ਆਦਮੀ ਪਾਰਟੀ ਦਾ ਧੰਨਵਾਦ ਕਰਦਾ ਜੀ।
ਕੀ ਮੁੱਦੇ ਲੈ ਕੇ ਮ- ਲੋਕਾਂ ਵਿੱਚ ਆ ਰਹੇ ਹੋ?
ਵੇਖੋ ਜੀ, ਇੱਥੇ ਪਹਿਲੇ ਤੇ ਬੇਰੁਜ਼ਗਾਰੀ ਦਾ ਬਹੁਤ ਵੱਡਾ ਮੁੱਦਾ ਵਾ, ਹੈਲਥ ਦਾ ਮੁੱਦਾ ਵਾ। ਜੇ ਮੁੱਦੇ ਗਿਣਾਉਣ ਲੱਗੀਏ ਤਾਂ ਮੇਰੇ ਖਿਆਲ ਜੋ Punjab ਦੀ ਹਾਲਾਤ ਆ, ਮੁੱਦੇ ਤੇ ਮੁੱਕਣੇ ਨਹੀਂ। ਮੈਂ ਦੂਸਰੀ ਗੱਲ ਕਹਿਣੀ ਚਾਹੁੰਦਾ ਕਿ ਜਿਵੇਂ ਪਿਛਲੇ ਪੰਜਾਂ ਸਾਲਾਂ 'ਚ Kalanaur ਵਾਸੀਆਂ ਦਾ ਇੱਕ ਵੋਟ ਬੈਂਕ ਦਾ ਅਧਿਕਾਰ ਜਿਹੜਾ ਉਹ ਵੀ ਇੱਥੋਂ ਦੀ ਸਰਕਾਰ ਨੇ ਖੋਹ ਲਿਆ, ਕਿ ਪੰਜਾਂ ਸਾਲਾਂ ਦੇ ਵਿੱਚ ਇੱਥੇ ਨਾ ਕੋਈ ਪੰਚਾਇਤ ਨਾਂ ਦੀ ਚੀਜ਼ ਬਣੀ। ਇਹ ਤੋਂ ਵੱਡੀ ਮੇਰੇ ਖਿਆਲ ਸਰਕਾਰ ਨੇ ਕੀ ਵਿਸ਼ਵਾਸ ਘਾਤ ਕਰਨਾ ਹੈ Kalanaur ਨਾਲ। ਮੈਂ ਆਪਣੇ ਵੱਲੋਂ Kalanaur ਵਾਸੀਆਂ ਨੂੰ ਯਕੀਨ ਦਿਵਾਉਂਦਾ, ਆਮ ਆਦਮੀ ਪਾਰਟੀ ਸਰਕਾਰ ਬਣਨ 'ਤੇ ਹਰ ਇੱਕ ਦਾ ਮਾਨ ਸਤਿਕਾਰ ਵਧਾਇਆ ਜਾਊਗਾ ਔਰ ਲੋਕਤੰਤਰ ਦੇ ਹੱਥ ਜਿਹੜਾ ਹੋਰ ਮਜ਼ਬੂਤ ਕੀਤਾ ਜਾਊਗਾ। ਸਮੇਂ ਸਿਰ ਇਲੈਕਸ਼ਨਾਂ ਹੋਣਗੀਆਂ, Kalanaur ਦਾ ਵਿਕਾਸ ਹੋਏਗਾ। ਮੈਂ ਕਹਿੰਦਾ ਕਿ ਇੰਨਾ ਵਧੀਆ ਸ਼ਹਿਰ ਜਿੱਥੇ ਅਕਬਰ ਬਾਦਸ਼ਾਹ ਦੀ ਤਾਜਪੋਸ਼ੀ ਹੋਵੇ, ਅੱਜ ਮੇਰੇ ਖਿਆਲ ਵੀ ਜੋ ਮੈਂ ਸਾਰੇ ਸ਼ਹਿਰ 'ਚ ਵੇਖ ਕੇ ਆਇਆ, ਜੋ ਇਸ ਹਾਲਤ ਸ਼ਹਿਰ ਦੀ ਹਾਲਤ ਵਾ, ਮੇਰੇ ਖਿਆਲ ਸਰਕਾਰ ਦੇ ਇੱਕ ਮੂੰਹ 'ਤੇ ਚਪੇੜ ਵਾ ਕਿ ਜਿਹੜੇ ਕਹਿੰਦੇ ਨੇ ਕਿ ਅਸੀਂ ਬਹੁਤ ਵਿਕਾਸ ਕਰਾਇਆ, ਇਹ ਤੋਂ ਸਾਬਤ ਹੁੰਦਾ ਵਾ ਸ਼ਹਿਰ ਤੋਂ ਕਿ ਕਿੰਨਾ ਕੁ ਵਿਕਾਸ ਹੋਇਆ।
ਲੋਕਾਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ?
ਮੈਨੂੰ ਤਾਂ ਇੰਨੀ ਆਸ ਹੀ ਨਹੀਂ ਗੀ, ਜਿਵੇਂ ਜਿਵੇਂ ਮੈਂ ਕ ਇਕੱਲੀ ਇਕੱਲੀ ਦੁਕਾਨ 'ਤੇ ਗਿਆ, ਹਰ ਦੁਕਾਨਦਾਰ ਮੇਰੇ ਵੀਰ ਨੇ ਇਹੀ ਵਿਸ਼ਵਾਸ ਦਿਵਾਇਆ ਕਿ ਇੱਕ ਟਾਈਮ ਆਉਣ ਦਿਓ, ਜਿਸ ਦਿਨ ਵੋਟ ਤੋਂ ਬਾਅਦ ਰਿਜ਼ਲਟ ਪਤੇਗਾ, ਤੁਹਾਨੂੰ ਪਤਾ ਲੱਗ ਜਾਏਗਾ ਕਲਾ Kalanaur ਵਾਸੀਆਂ ਨੇ ਕਿਵੇਂ ਤੁਹਾਨੂੰ ਸਹਿਯੋਗ ਦਿੱਤਾ। ਇਹ ਵੋਟਾਂ ਪੈਣ ਤੋਂ ਬਾਅਦ ਪਤਾ ਲੱਗੂਗਾ।
ਜੇਕਰ ਜਿੱਤਦੇ ਹੋ ਤਾਂ ਕਿਹੜੇ ਕਿਹੜੇ ਮਤਲਬ ਕਿ ਤੁਸੀਂ ਪਹਿਲੇ ਪਹਿਲ ਦੇ ਆਧਾਰ 'ਤੇ ਕੰਮ ਕਰਵਾਓਗੇ?
ਸਭ ਤੋਂ ਪਹਿਲਾਂ ਜੀ ਹੈਲਥ ਦਾ ਜਿਹੜਾ ਬੜਾ ਵੱਡਾ ਮੁੱਦਾ ਵਾ, ਜਿਵੇਂ ਸਾਡੇ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਕਿ ਲਗਭਗ ਵੀਹ ਹਜ਼ਾਰ ਜਿਹੜੇ ਨੇ ਆਪਾਂ ਮੁਹੱਲਾ ਕਲੀਨਿਕ ਬਣਾਉਣੇ ਨੇ। ਐਜੂਕੇਸ਼ਨ ਦਾ ਬੜੇ ਵੱਡੇ ਮੁੱਦੇ ਨੇ, ਸਕੂਲਾਂ ਦੇ ਵਿੱਚ ਕਿਵੇਂ ਆਪਣਾ ਸਟਾਫ ਦੀ ਕਿਵੇਂ ਘਾਟ ਆ, ਬੱਚਿਆਂ ਦੀ ਐਜੂਕੇਸ਼ਨ ਦਾ ਕੀ ਹਾਲਾਤ ਆ, ਇਹ ਜਿਹੜੇ ਵੱਡੇ ਮੁੱਦੇ ਨੇ ਉਹਨਾਂ 'ਤੇ ਆਪਾਂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਉਹ ਇਲੈਕਸ਼ਨ ਲੜੇਗੀ।
ਆਉਣ ਵਾਲੇ ਦਿਨਾਂ 'ਚ ਕੋਈ ਵੱਡੀ ਰੈਲੀ ਜਾਂ ਕੋਈ ਮਤਲਬ ਮੇਨ ਲੀਡਰ ਆ ਰਹੇ ਨੇ ਜੀ?
ਅਜੇ ਤੱਕ ਤਾਂ ਐਸੀ ਕੋਈ ਪ੍ਰੋਗਰਾਮ ਨਹੀਂ ਗਾ ਜੀ, ਜੇ ਪ੍ਰੋਗਰਾਮ ਹੈਗਾ ਤਾਂ ਤੁਹਾਡੇ ਨਾਲ ਬਿਲਕੁਲ ਸ਼ੇਅਰ ਕੀਤਾ ਜਾਊਗਾ ਜੀ।
ਕੀ ਸੰਦੇਸ਼ ਦੇਣਾ ਚਾਹੁੰਦੇ ਲੋਕਾਂ ਨੂੰ?
ਮੈਂ ਤਾਂ ਸਭ ਤੋਂ ਪਹਿਲਾਂ ਭਾਈਚਾਰਕ ਸਾਂਝ ਲੋਕਾਂ ਨੂੰ ਇਹ ਚਾਹੁੰਦਾ ਕਿ ਬਣਾ ਕੇ ਰੱਖੋ। ਇਹਨਾਂ ਲੀਡਰਾਂ ਨੇ ਪਾੜੋ ਤੇ ਰਾਜ ਕਰੋ ਦੀ ਨੀਤੀ ਜਿਹੜੀ ਉਹ ਸਾਡੇ 'ਚ ਅਪਣਾਈ ਆ, ਮੈਂ ਇਹਨਾਂ ਦੇ ਬਿਲਕੁਲ ਵਿਰੋਧ ਹਾਂ। ਮੈਂ ਸਭ ਤੋਂ ਪਹਿਲਾਂ ਭਾਈਚਾਰਕ ਸਾਂਝ ਨੂੰ ਜਿਹੜਾ ਪਹਿਲ ਦਿੰਦਾ ਜੀ।